ਰਾਵਣ ਦੇਵਤਾ ਜੀ ਦੇ ਉੱਤੇ ਪੂਜਦੇ ਨੇ। ਕਈ ਨੇ ਸੁੱਖਣਾ ਪੂਰੀ ਹੁੰਦੀ ਹੈ, ਔਲਾਦ ਹੁੰਦੀ ਹੈ। ਸੋਨੇ ਦੀ ਲੰਕਾ ਮੇਰੇ ਕੋਲ ਹੈ, ਸਾਰਿਆਂ ਨਾਲੋਂ ਅਮੀਰ ਮੈਂ ਹੈਗਾ, ਸਾਰਿਆਂ ਨਾਲੋਂ ਸੈਨਾਪਤੀ ਮੈਂ ਹੈਗਾ, ਸਭ ਕੁਝ ਮੈਂ ਹੈਗਾ। ਅਕਾਲ ਨੂੰ ਮੈਂ ਆਪਣੇ ਆਵੇ ਨੀਚੇ ਬੰਨਿਆ ਦਾ ਕਿ ਮੈਂ ਜਦੋਂ ਚਾਹਾਂ ਮੇਰੀ ਮੌਤ ਉਦੋਂ ਆਏਗੀ। ਪਰ ਕਹਿੰਦਾ ਇੱਕ ਕਮੀ ਹੈ ਪ੍ਰਭੂ ਰਾਮ, ਤੇਰੇ ਭਰਾਵਾਂ ਨੇ ਤੇਰਾ ਸਾਥ ਦਿੱਤਾ, ਮੇਰੇ ਭਰਾ ਨੇ ਮੇਰਾ ਸਾਥ ਨਹੀਂ ਦਿੱਤਾ।
ਜੇ ਆਪਣੀ ਭੈਣ ਨੂੰ ਕੋਈ ਹੱਥ ਪਾਊਗਾ ਵੀਰੇ, ਕੌਣ ਛੱਡੂਗਾ? ਉਹਨੂੰ ਪਤਾ ਸੀ ਵੀ ਭਗਵਾਨ ਦਾ ਰੂਪ ਆ, ਉਹਨੇ ਫਿਰ ਵੀ ਨਹੀਂ ਬਖਸ਼ਿਆ, ਉਹ ਕੀਤਾ, ਪਿੱਛੇ ਪੈਰ ਚੱਕਿਆ। ਪਤਾ ਸੀ ਵੀ ਮੇਰੀ ਮੌਤ ਹੈ ਇੱਥੇ, ਫਿਰ ਵੀ ਉਹਨੇ ਆਪਣੀ ਭੈਣ ਦਾ ਬਦਲਾ ਲੈਣ ਲਈ ਉਹਦੀ ਸੀਤਾ ਮਾਤਾ ਦਾ ਹਰਨ ਕੀਤਾ। ਸਿਰਫ ਆਪਣਾ ਹਿੰਦੁਸਤਾਨ ਉਹਨਾਂ ਦੇ ਅੰਡਰ 'ਚ ਨਹੀਂ ਸੀਗਾ, ਬਾਕੀ ਪੂਰੀ ਦੁਨੀਆ ਤੇ ਰਾਜ ਕੀਤਾ ਰਾਵਣ ਨੇ। ਇਹ ਬਹੁਤ ਘੱਟ ਫੈਕਟ ਨੇ ਪਤਾ ਲੱਗਦੇ। ਜਦੋਂ ਆਰੀਅਨਸ ਤੋਂ ਪਹਿਲਾਂ ਵਾਲੀ ਆਪਾਂ ਹਿਸਟਰੀ ਚੱਕਾਂਗੇ ਨਾ, ਉੱਥੇ ਪਤਾ ਲੱਗਦਾ ਕਿ ਰਾਵਣ ਦਾ ਰਾਜ ਕਿੰਨਾ ਵੱਡਾ ਸੀ।
ਤੇ ਤੁਸੀਂ ਕਰਦੇ ਹੋ ਰਾਵਣ ਦੀ ਜਿਹੜੀ ਭੂਮਿਕਾ?
ਅਪਰੋਕਸੀਮੇਟ 7 ਸਾਲ ਹੋ ਗਏ ਮੈਨੂੰ ਕਰਦੇ
ਉਹਨਾਂ ਵਾਂਗੂ ਹੀ ਸਾਰਾ, ਜਿਵੇਂ ਉਹ ਹੱਸਦੇ ਸੀ, ਜਿਵੇਂ ਉਹ ਗੱਲ ਕਰਦੇ ਸੀ, ਉਦਾਂ ਹੀ?
ਨੂੰ। ਕਿਰਪਾ ਨਾਲ ਉਹਨਾਂ ਦੀ ਨਾਲ ਜੀ, ਹਾਂਜੀ।
ਫਿਰ ਹੱਸ ਕੇ ਦਿਖਾਓਗੇ ਉਹਨਾਂ ਵਾਂਗੂ, ਜਿਵੇਂ ਲੋਕ ਕਹਿੰਦੇ ਹੁੰਦੇ ਆ ਵੀ ਸਾਨੂੰ ਵੀ ਸੁਣਨਾ ਚਾਹੁੰਦੇ ਹੋ ਉਸ ਚੀਜ਼ ਦਾ?
ਬੁਰਾਈ ਦਾ ਪ੍ਰਤੀਕ ਵੀ ਹੈ। ਚਲੋ ਉਹਨਾਂ ਨੇ ਅਗਰ ਆਪਣੀ ਭੈਣ ਜਿਹੜਾ ਬਦਲਾ ਪਿੱਛੇ ਕਿਡਨੈਪ ਕੀਤਾ ਵੀ ਸੀਤਾ ਮਾਤਾ ਨੂੰ, ਪਰ ਉਹਨਾਂ ਨੇ ਟੱਚ ਤੱਕ ਨਹੀਂ ਨਾ ਕੀਤਾ। ਕਰੈਕਟਰ ਵੀ ਉਹਨਾਂ ਦਾ ਰਾਵਣ ਦੇਵਤਾ ਜਿਹੜਾ ਠੀਕ ਰਿਹਾ ਜੀ। ਤੇ ਉਹ ਲਕਸ਼ਮਣ ਜੀ ਜਾ ਕੇ ਸਿਰ ਦੇ ਕੋਲ ਜਾ ਕੇ ਖੜ ਗਏ ਤੇ ਪ੍ਰਭੂ ਰਾਮ ਨੇ ਕਿਹਾ ਕਿ ਅਗਰ ਕਿਸੇ ਤੋਂ ਆਸ਼ੀਰਵਾਦ ਲੈਣਾ ਹੋਏ ਤੇ ਉਹ ਚਰਨਾਂ 'ਚ ਜਾ ਕੇ ਲਵੋ। ਫਿਰ ਲਕਸ਼ਮਣ ਜੀ ਨੇ ਚਰਨਾਂ 'ਚ ਜਾ ਕੇ ਪ੍ਰਭੂ ਰਾਮ ਦੇ ਜੋ ਵੀ ਸ਼ਬਦ ਬੋਲੇ ਉਹਨਾਂ ਤੋਂ ਆਸ਼ੀਰਵਾਦ ਲਿੱਤਾ ਜੀ।
ਸ਼ਬਦ ਕੀ ਬੋਲੇ ਗਏ ਸੀਗੇ ਉਸ ਵੇਲੇ?
ਬੋਲੇ ਹੈ ਜੀ ਕਿ ਉਹ ਕਹਿੰਦੇ ਇੱਕ ਤਾਂ ਬੰਦੇ ਨੂੰ ਅਹੰਕਾਰ ਨਹੀਂ ਹੋਣਾ ਚਾਹੀਦਾ, ਇੱਕ ਕੰਮ ਜਿਹੜਾ ਵੀ ਹੈ ਡਿਲੇ ਮੇਰੇ ਕੱਲ੍ਹ ਦੀ ਬਜਾਏ ਅੱਜ ਕਰੋ, ਆਪਣਾ ਭੇਤ ਕਿਸੇ ਨੂੰ ਵੀ ਨਾ ਦੇਵੋ। ਕਰਦਾ ਭੇਤੀ ਲੰਕਾ ਢਾਏ। ਉਹਨਾਂ ਦਾ ਹਿਸਾਬ ਕਿਤਾਬ ਸੀ ਕਿ ਮੇਰਾ ਭੇਤ ਡਿਸਕਲੋਜ਼ ਹੋਇਆ ਤੇ ਮੇਰੀ ਮੌਤ ਹੋਈ। 1857 'ਚ ਸਾਡੇ ਬਜ਼ੁਰਗ ਗਦਰ ਦੇ ਟਾਈਮ ਦੱਸਦੇ ਨੇ ਕਿ ਇੱਥੇ ਰਾਮਲੀਲਾ ਨਹੀਂ ਬੰਦ ਹੋਈ ਸੀ ਔਰ ਅੱਧੇ ਮੁਸਲਮਾਨ ਸਾਡੇ ਕਲਾਕਾਰ ਸੀ ਜੀ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਲੁਧਿਆਣਾ ਦੇ ਉਸ ਪਿੰਡ ਦੇ ਵਿੱਚ ਪਹੁੰਚੇ ਹਾਂ ਜਿੱਥੇ ਰਾਵਣ ਨੂੰ ਪੂਜਿਆ ਜਾਂਦਾ ਹੈ ਔਰ ਇਸ ਪਿੰਡ ਦੇ ਵਿੱਚ ਦੁਸ਼ਹਿਰੇ ਵਾਲੇ ਦਿਨ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਵੀ ਹੁੰਦੇ ਨੇ। ਸਾਡੇ ਨਾਲ ਇਸ ਵੇਲੇ ਦੁਬੇ ਜੀ ਮੌਜੂਦ ਨੇ, ਗੱਲਬਾਤ ਕਰਦੇ। ਦੁਬੇ ਜੀ, ਤੁਹਾਡਾ ਪਰਿਵਾਰ ਸ਼੍ਰੀ ਰਾਮ ਜੀ ਦੇ ਇਸ ਮੰਦਿਰ ਦੀ ਜਿਹੜੀ ਸੇਵਾ ਵੀ ਸੰਭਾਲਦੇ ਪਏ ਨੇ ਔਰ ਰਾਵਣ ਦੀ ਜਿਹੜੀ ਹੈ ਦੂਸਰੇ ਪਾਸੇ ਪੂਜਾ ਵੀ ਹੁੰਦੀ ਹੈ। ਪਹਿਲਾਂ ਦੱਸੋ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦਹਨ ਕੀਤਾ ਜਾਂਦਾ ਰਾਵਣ ਨੂੰ, ਲੇਕਿਨ ਇੱਥੇ ਪੂਜਿਆ ਜਾ ਰਿਹਾ, ਉਸ ਦੇ ਬਾਰੇ ਜਾਣਕਾਰੀ ਦਿਓ।
ਜੀ ਜੀ ਜੀ। ਪੂਜਾ ਇਸ ਤਰ੍ਹਾਂ ਜੀ ਕਿ ਰਾਵਣ ਦੇਵਤਾ ਬ੍ਰਾਹਮਣ ਸੀ, ਚਾਰ ਵੇਦਾਂ ਦੇ ਗਿਆਨੀ ਸੀ, ਸ਼ਿਵ ਸਿੰਘ ਦੇ ਭਗਤ ਸੀ, ਠੀਕ ਹੈ ਜੀ। ਅਗਰ ਉਹਨਾਂ ਦਾ ਪਾਲਣ ਪੋਸ਼ਣ ਰਾਖਸ਼ੀ ਪ੍ਰਵਿਰਤੀ ਦੀ ਹੈ, ਠੀਕ ਹੈ, ਬੁਰਾਈ ਦਾ ਪ੍ਰਤੀਕ ਸੀ, ਪਰ ਆ ਕਿ ਅਸੀਂ ਬ੍ਰਾਹਮਣ ਦੇ ਨਾਤੇ ਪ੍ਰਭੂ ਰਾਮ ਨੇ ਵੀ ਉਹਨਾਂ ਦੇ ਮਰਨ ਵਕਤ ਵੀ ਇਹ ਰਾਮ ਬੋਲਿਆ ਸੀ ਕਿ ਵੀ ਮੇਰੀ ਪੂਜਾ ਦੇ ਨਾਲ ਨਾਲ ਰਾਵਣ ਦੀ ਵੀ ਪੂਜਾ ਹੋਣੀ ਚਾਹੀਦੀ ਹੈ। ਇਸ ਕਾਰਨ ਅਸੀਂ ਇਹਨੂੰ ਰਾਵਣ ਦੇਵਤਾ ਨੂੰ ਪੂਜਦੇ ਹਾਂ।
ਕਹਿੰਦੇ ਜੀ ਭਗਵਾਨ ਸ਼੍ਰੀ ਰਾਮ ਜਿਹੜੇ ਸੀ, ਜਦੋਂ ਇਹ ਸਭ ਕੁਝ ਹੋਇਆ, ਵਾਕਿਆ ਹੋਇਆ, ਤਾਂ ਉਸ ਵੇਲੇ ਉਹਨਾਂ ਦੀ ਅੱਖਾਂ ਦੇ ਵਿੱਚ ਵੀ ਹੰਝੂ ਆ ਗਏ ਸੀਗੇ।
ਹਾਂਜੀ, ਉਹ ਆ ਗਏ ਸੀ ਜੀ। ਔਰ ਜਦੋਂ ਲਾਸਟ ਆਸ਼ੀਰਵਾਦ ਲੈਣਾ ਸੀ ਤੇ ਉਹ ਲਕਸ਼ਮਣ ਜੀ ਜਾ ਕੇ ਸਿਰ ਦੇ ਕੋਲ ਜਾ ਕੇ ਖੜ੍ਹ ਗਏ ਤੇ ਪ੍ਰਭੂ ਰਾਮ ਨੇ ਕਿਹਾ ਕਿ ਅਗਰ ਕਿਸੇ ਤੋਂ ਆਸ਼ੀਰਵਾਦ ਲੈਣਾ ਹੋਏ ਤੇ ਉਹ ਚਰਨਾਂ 'ਚ ਜਾ ਕੇ ਲਵੋ। ਫਿਰ ਲਕਸ਼ਮਣ ਜੀ ਨੇ ਚਰਨਾਂ 'ਚ ਜਾ ਕੇ ਪ੍ਰਭੂ ਰਾਵਣ ਨੇ ਜੋ ਵੀ ਸ਼ਬਦ ਬੋਲੇ, ਉਹਨਾਂ ਤੋਂ ਆਸ਼ੀਰਵਾਦ ਲਿੱਤਾ ਜੀ।
ਠੀਕ ਹੈ, ਤੇ ਇਹਦੇ ਬਾਰੇ ਜਾਣਕਾਰੀ ਮਿਲ ਸਕਦੀ ਹੈ ਵੀ ਸ਼ਬਦ ਕੀ ਬੋਲੇ ਗਏ ਸੀਗੇ ਉਸ ਵੇਲੇ?
ਬੋਲੇ ਹੈ ਜੀ ਕਿ ਉਹ ਕਹਿੰਦੇ ਇੱਕ ਤਾਂ ਬੰਦੇ ਨੂੰ ਅਹੰਕਾਰ ਨਹੀਂ ਹੋਣਾ ਚਾਹੀਦਾ, ਇੱਕ ਕੰਮ ਜਿਹੜਾ ਵੀ ਹੈ ਡਿਲੇ ਮੇਰੇ ਕੱਲ੍ਹ ਦੀ ਬਜਾਏ ਅੱਜ ਕਰੋ, ਆਪਣਾ ਭੇਤ ਕਿਸੇ ਨੂੰ ਵੀ ਨਾ ਦੇਵੋ। ਕਰਦਾ ਭੇਤੀ ਲੰਕਾ ਢਾਏ, ਉਹਨਾਂ ਦਾ ਹਿਸਾਬ ਕਿਤਾਬ ਸੀ ਕਿ ਮੇਰਾ ਭੇਤ ਡਿਸਕਲੋਜ਼ ਹੋਇਆ ਤੇ ਮੇਰੀ ਮੌਤ ਹੋਈ। ਆਹ ਚੀਜ਼ ਹੈ।
ਤੇ ਇਹ ਵੀ ਸੁਣਨ ਚ ਆਇਆ ਸੀਗਾ ਵੀ ਪਿੰਡ ਵਾਸੀ ਇੱਥੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੁੰਦੇ ਨੇ, ਇੱਥੇ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਵਿੱਚ ਜਿਹੜੇ ਪਹੁੰਚਦੇ ਨੇ, ਮੱਥਾ ਟੇਕਦੇ ਨੇ, ਪੂਜਾ ਕਰਦੇ ਨੇ।
ਜੀ ਜੀ ਹਾਂਜੀ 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 ਜੀ ਜੀ
then ਉਸ ਤੋਂ ਬਾਅਦ ਇੱਧਰ ਵੀ ਪੂਜਾ ਕੀਤੀ ਜਾਂਦੀ ਹੈ ਰਾਵਣ ਦੀ।
ਬਿਲਕੁਲ ਕੀਤੀ ਜਾਂਦੀ ਹੈ ਜੀ। ਹੁਣ ਕਈ ਐਸੇ ਆਉਂਦੇ ਨੇ ਜਲੰਧਰ ਤੋਂ, ਅੰਮ੍ਰਿਤਸਰ ਤੋਂ, ਲੁਧਿਆਣੇ ਤੋਂ, ਪ੍ਰਭੂ ਰਾਮ ਦੇ ਚਰਨਾਂ 'ਚ ਆਸ਼ੀਰਵਾਦ ਲੈ ਕੇ ਰਾਵਣ ਦੇਵਤਾ ਜੀ ਦੇ ਉੱਤੇ ਪੂਜਦੇ ਨੇ। ਕਈ ਨੇ ਸੁੱਖਣਾ ਪੂਰੀ ਹੁੰਦੀ ਹੈ, ਔਲਾਦ ਹੁੰਦੀ ਹੈ, ਔਲਾਦ ਵਾਸਤੇ ਰਾਮ ਮੰਦਰ ਸਾਡੇ ਬਖਸ਼ਿਸ਼ ਹੈਗੀ ਹੈ ਜੀ। ਜੇ ਕੋਈ ਦਿਲ ਤਨੇ ਨਾਲ ਇੱਥੇ ਆ ਕੇ ਮੱਥਾ ਟੇਕ ਲੈ ਕੇ ਔਲਾਦ ਨਹੀਂ ਹੋ ਰਹੀ, ਉਹ ਅਗਲੇ ਸਾਲ ਜ਼ਰੂਰ ਬੱਚੇ ਨੂੰ ਲੈ ਕੇ ਇੱਥੇ ਮੱਥਾ ਟਿਕਾਣ ਆਉਂਦੇ ਨੇ ਜੀ।
ਇਹ ਮੁਰਾਦਾਂ ਕਈਆਂ ਦੀਆਂ ਪੂਰੀਆਂ ਹੋਈਆਂ ਨੇ, ਬੱਚੇ ਹੋਏ ਹੋਏ ਨੇ ਉਹਨਾਂ ਕੋਲ?
ਪੂਰੀਆਂ ਹੋਈਆਂ, ਬਿਲਕੁਲ ਹੋਏ ਆ ਜੀ। ਹਾਂ, ਹੁਣ ਇਸ ਵਾਰ ਦੁਸਹਿਰੇ ਦੇ ਤੁਸੀਂ ਆ ਕੇ ਦੇਖ ਲਿਓ, ਅੱਧੇ ਲੋਕ ਆਪਣੀ ਮੰਨਤਾਂ ਵਾਸਤੇ ਆਉਂਦੇ ਨੇ ਜੀ ਇੱਥੇ ਪੂਰੀਆਂ।
ਸਿਰਫ ਉਹੀ ਜਿਨ੍ਹਾਂ ਦੇ ਘਰੇ ਔਲਾਦ ਨਹੀਂ ਹੈਗੀ ਤਾਂ ਉਹ ਆਉਂਦੇ ਹੀ ਆਉਂਦੇ ਨੇ ਇੱਥੇ।
ਹਾਂ ਜੀ, ਉਹ ਮੇਨ ਤਾਂ ਔਲਾਦ ਹੈ, ਬਾਕੀ ਜੋ ਵੀ ਕਿਸੇ ਨੇ ਮੰਨਤ ਕੀਤੀ ਹੋਏ ਅੰਦਰੋਂ ਕਿਸੇ ਦੀ, ਉਹ ਪੂਰੀ ਹੁੰਦੀ ਹੈ ਜੀ ਸਾਰੀ। ਹਾਂਜੀ,
ਅੱਛਾ, ਮੈਂ ਇਹ ਦੇਖਦਾ ਪਿਆ ਸੀ ਵੀ ਗੱਲ ਵੀ ਸੁਣਨ ਦੇ ਵਿੱਚ ਆਈ ਸੀ ਵੀ ਜਿਹੜੇ ਬਾਹਰਲੇ ਪਾਸੇ ਰਾਵਣ ਦਾ ਜਦੋਂ ਬੁੱਤ ਬਣਾਇਆ ਗਿਆ ਹੈ ਤਾਂ ਉਸ ਨੂੰ ਕਦੇ ਪੁਰਾਣੇ ਸਮੇਂ ਦੇ ਵਿੱਚ ਢਾਇਆ ਵੀ ਗਿਆ ਸੀਗਾ ਉਸ ਨੂੰ ਵੀ, ਇਹ ਵੀ ਹੋਇਆ ਸੀ?
ਉਹ ਹੈਗੀ ਜੀ, ਉਹ ਹੋਈ ਸਿੱਧੀ ਗੱਲ, ਉਹ 1970-72 ਦੀ ਗੱਲ ਹੈ। ਕੋਈ ਬੈਡ ਹੈਗੇ ਸੀ ਇੱਥੋਂ ਦੇ ਮੋਹਤਬਾਰ ਬੰਦੇ ਕਿ ਵੀ ਇੱਥੇ ਪੈਲ ਰਾਖਸ਼ ਦਾ ਬਸੇਰਾ, ਪੈਲ ਡਿਵੈਲਪ ਨਹੀਂ ਹੋ ਰਿਹਾ, ਤੇ ਇਸ ਕਾਰਨ ਇਹਨੂੰ ਉਹ ਆਪਸ 'ਚ ਉਹਨਾਂ ਨੇ ਕਿਹਾ ਕਿ ਇਹਨੂੰ ਕਿਉਂ ਨਾ ਕਰਾਇਆ ਜਾਏ। ਅਸੀਂ ਸਾਰੇ ਬਜ਼ੁਰਗ ਸਾਰੇ ਦੁਸਹਿਰੇ ਵਾਲੇ ਦਿਨ ਮਨਾ ਕੇ ਗਏ ਹਾਂ। ਰਾਤੀ ਉਹਨਾਂ ਨੇ ਇਹਨੂੰ ਰਾਵਣ ਦੇਵਤਾ ਨੂੰ ਗਿਰਾਤਾ ਜੀ। ਬਹੁਤ ਸਾਰੇ ਸ਼ਹਿਰ 'ਚ ਹੜਤਾਲ ਹੋ ਗਈ, ਸਾਰੇ ਪੈ ਗਏ। ਸਾਡੇ ਚਾਚਾ ਰਾਮਾ ਕਾਂਤ ਕਾਂਗਰਸੀ ਸਾਹਿਬ ਬੇਅੰਤ ਸਿੰਘ ਜੀ ਦੇ ਨਾਲ ਸਾਥੀ ਸੀ, ਉਹਨਾਂ ਨੇ ਟੈਲੀਗ੍ਰਾਮਾਂ ਖੜਕਾਤੀਆਂ। ਉਸ ਟਾਈਮ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਸੀ, ਉਹਨਾਂ ਕੋਲ ਚਲਾ ਗਿਆ ਹੱਸੇ। ਉਹਨਾਂ ਨੇ ਫਿਰ ਗਿਆਨੀ ਜੈਲ ਸਿੰਘ ਜੀ ਦੀ ਡਿਊਟੀ ਲਾਈ ਕਿ ਵੀ ਕੋਈ ਉਹ ਨਾ ਪਾ ਜੇ, ਕੋਈ ਆਪਸ 'ਚ ਝੜਪ ਨਾ ਹੋ ਜੇ ਆਪਸ 'ਚ ਲੋਕੀ ਜਾਂ ਕਿਸੇ ਵੀ ਹੈ, ਜਾ ਕੇ ਕੰਟਰੋਲ ਕਰੋ। ਉਹ ਫਿਰ ਆਏ ਐਸਐਸਪੀ ਸਾਹਿਬ, ਜਿਹੜੇ ਬੰਦਿਆਂ ਨੇ ਢਾਇਆ ਸੀ ਉਹਨਾਂ ਦੇ ਹਫ਼ਤੇ ਦੇ ਅੰਦਰ ਅੰਦਰ ਉਹਨਾਂ ਦੀ ਐਸੀ ਇੰਸੀਡੈਂਟ ਹੋਈ, ਡੈਥ ਵਗੈਰਾ ਹੋ ਗਈ। ਹਾਂਜੀ, ਡੈਥ।
ਅੱਛਾ, ਇਹ ਵੀ ਸੁਣਨ ਦੇ ਵਿੱਚ ਆਇਆ ਸੀਗਾ ਵੀ ਇਹ ਜਿਹੜੀ ਗੱਲ ਹੋਈ ਸੀ ਜਿਹੜੀ ਪਿੰਡ ਦੇ ਵਿੱਚ, ਇਹ ਜਦੋਂ ਰਾਵਣ ਦੇ ਜਿਹੜੇ ਬੁੱਤ ਨੂੰ ਢਾਇਆ ਗਿਆ ਤਾਂ ਉਹ ਸ਼੍ਰੀ ਲੰਕਾ ਤੱਕ ਵੀ ਗੱਲ ਪਹੁੰਚੀ ਹੈ।
ਸ਼੍ਰੀ ਲੰਕਾ ਤੋਂ ਵੀ ਸਾਨੂੰ ਮੈਸੇਜ ਆ ਗਿਆ ਸੀ ਚਾਚਾ ਜੀ ਨੇ ਕਿ ਅਗਰ ਗੌਰਮੈਂਟ ਆਫ ਇੰਡੀਆ ਨਹੀਂ ਸਟੈਪ ਲੈ ਰਹੀ ਤੇ ਅਸੀਂ ਕੁਛ ਨਾ ਕੁਛ ਸਟੈਪ ਲਈਏ। ਫਿਰ ਉਹਨਾਂ ਨੇ ਕਾਤੀ ਨਾ ਕਰ ਦਿੱਤੀ ਸੀ ਕਿ ਜੀ ਇੱਥੇ ਹੀ ਹੋ ਗਿਆ ਸਾਰਾ ਕੁਛ। ਉਹਨਾਂ ਨੇ ਕਬੂਲ ਕਰ ਲਿਆ ਬੰਦਿਆਂ ਨੇ ਕਿ ਜੀ ਅਸੀਂ ਮਹਾਰਾਜ ਬਣਾ ਦਾਂਗੇ, ਨਵਾਂ ਬਣਾ ਦਾਂਗੇ, ਸਾਨੂੰ ਮਾਫ ਕੀਤਾ ਜਾਏ। ਇੱਥੇ ਨੱਕ ਰਗੜਦੇ ਹੋਏ ਪ੍ਰਭੂ ਰਾਮ ਦੇ ਚਰਨਾਂ 'ਚ।
ਵੀ ਇਹ ਵੀ ਹੈਗਾ ਵੀ ਹਾਈਟ ਜਿਹੜੀ ਹੈ ਵੀ ਉਹ 25 ਫੁੱਟ ਕੀਤੀ ਗਈ ਬਾਅਦ ਵਿੱਚ ਇਹ।
ਜੀ, ਪਹਿਲਾਂ 20 ਫੁੱਟ ਸੀ ਤਕਰੀਬਨ, ਫਿਰ ਉਹਨਾਂ ਨੇ ਕਰਕੇ 25 ਫੁੱਟ ਬਣਾਤਾ ਜੀ।
ਤੇ ਹੁਣ ਇਹ ਜਿਵੇਂ ਪਿੰਡ ਵਾਸੀ ਨੇ ਇੱਥੇ ਸਾਰੇ ਪੈਲ ਪਿੰਡ ਦੇ ਇੱਥੇ ਪਹੁੰਚਦੇ ਨੇ।
ਹਾਂਜੀ, ਸਾਡੇ ਆਲੇ ਦੁਆਲੇ ਤੋਂ ਪਿੰਡਾਂ ਦੇ ਲੋਕ ਸਾਰੇ, ਸਾਡਾ ਦੁਬੇ ਪਰਿਵਾਰ ਬਠਿੰਡੇ ਤੋਂ, ਪਠਾਨਕੋਟ ਤੋਂ, ਅਮਰੀਕਾ ਤੋਂ, ਆਸਟ੍ਰੇਲੀਆ ਤੋਂ, ਚੰਡੀਗੜ੍ਹ ਤੋਂ, ਜਿੱਥੇ ਵੀ ਸਾਡਾ ਪਰਿਵਾਰ ਹੈ, ਅਸੀਂ ਸਾਰੇ ਦੁਸਹਿਰੇ ਵਾਲੇ ਦਿਨ ਆ ਕੇ ਇਕੱਠੇ ਹੁੰਦੇ।
ਕਦੇ ਦੁਬੇ ਬੁਰਾ ਨਹੀਂ ਲੱਗਦਾ ਵੀ ਜਿਵੇਂ ਤੁਸੀਂ ਇੱਕ ਪਾਸੇ ਰਾਵਣ ਜੀ ਨੂੰ ਜਿਵੇਂ ਬੋਲਦੇ ਹੋ ਵੀ ਰਾਵਣ ਦੇਵਤਾ ਨਾਮ ਲੈਂਦੇ ਹੋ ਉਹਨਾਂ ਦਾ ਹਨਾ, ਵੀ ਦੇਵਤਾ ਮੰਨਦੇ ਹੋ ਉਹਨਾਂ ਨੂੰ, ਤੇ ਪਹਿਲਾਂ ਪੂਜਾ ਹੁੰਦੀ ਹੈ ਫਿਰ ਉਸ ਤੋਂ ਬਾਅਦ ਦਹਨ ਵੀ ਕੀਤਾ ਜਾਂਦਾ ਹੈ, ਬੁਰਾ ਵੀ ਲੱਗਦਾ ਵਾ ਕਦੇ?
ਜੀ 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 ਹਾਂਜੀ ਹਾਂਜੀ ਜੀ ਜੀ ਜੀ। ਬੁਰਾ ਇਸ ਤਰ੍ਹਾਂ ਜੀ ਹੈ ਕਿ ਬੁਰਾਈ ਦਾ ਪ੍ਰਤੀਕ ਵੀ ਹੈ। ਚਲੋ ਉਹਨਾਂ ਨੇ ਅਗਰ ਆਪਣੀ ਭੈਣ ਜਿਹੜਾ ਬਦਲਾ ਪਿੱਛੇ ਕਿਡਨੈਪ ਕੀਤਾ ਵੀ ਸੀਤਾ ਮਾਤਾ ਨੂੰ, ਪਰ ਉਹਨਾਂ ਨੇ ਟੱਚ ਤੱਕ ਨਹੀਂ ਨਾ ਕੀਤਾ। ਕਰੈਕਟਰ ਵੀ ਉਹਨਾਂ ਦਾ ਰਾਵਣ ਦੇਵਤਾ ਜਿਹੜਾ ਠੀਕ ਰਿਹਾ ਜੀ। ਇਸ ਕਾਰਨ ਹੈ ਕਿ ਥੋੜ੍ਹਾ ਬਹੁਤਾ ਅਸੀਂ ਆਹ ਚਾਹੁੰਦੇ ਹਾਂ ਕਿ ਰਾਵਣ ਦੇਵਤਾ ਦਾ ਫਿਰ ਵੀ ਬ੍ਰਾਹਮਣ ਦੇ ਨਾਤੇ ਇੰਨੇ ਯੋਗੀ ਸੀ, ਇਸ ਕਾਰਨ ਉਹਨਾਂ ਨੂੰ ਪੂਜਦੇ ਹਾਂ ਜੀ ਅਸੀਂ।
ਵੀ ਇਸ ਤਰ੍ਹਾਂ ਮੰਨਦੇ ਵੀ ਉਹਨਾਂ ਨੂੰ ਇੰਨੇ ਯੋਗ ਸੀਗੇ ਕਿ ਉਹਨਾਂ ਸਾਰੇ ਵੇਦਾਂ ਦਾ ਬਾਰੇ ਪਤਾ ਸੀਗਾ, ਹਰ ਇੱਕ ਚੀਜ਼ ਦੇ ਬਾਰੇ ਪਤਾ ਸੀ, ਵੀ ਇਸ ਕਰਕੇ ਰਿਸਪੈਕਟ ਦਿੱਤੀ ਜਾਂਦੀ।
ਹਾਂਜੀ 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 ਬਿਲਕੁਲ ਬਿਲਕੁਲ। ਉਹ ਇੱਕ ਵਾਰੀ ਉਹਨਾਂ ਨੇ ਕਿਹਾ, ਕਹਿੰਦੇ ਵੀ ਪ੍ਰਭੂ ਰਾਮ ਤੇਰੀ ਵੀ ਰਾਸ਼ੀ ਆਰ 'ਤੇ ਹੈ ਤੇ ਮੇਰੀ ਵੀ ਰਾਸ਼ੀ ਆਰ 'ਤੇ ਹੀ ਹੈ।
ਮੈਂ ਵੀ ਕਹਿੰਦਾ ਸੋਨੇ ਦੀ ਲੰਕਾ ਮੇਰੇ ਕੋਲ ਹੈ, ਸਾਰਿਆਂ ਨਾਲੋਂ ਅਮੀਰ ਮੈਂ ਹੈਗਾ, ਸਾਰਿਆਂ ਨਾਲੋਂ ਸੈਨਾਪਤੀ ਮੈਂ ਹੈਗਾ, ਸਭ ਕੁਝ ਮੈਂ ਹੈਗਾ। ਅਕਾਲ ਨੂੰ ਮੈਂ ਆਪਣੇ ਆਵੇ ਨੀਚੇ ਬੰਨਿਆ ਦਾ ਕਿ ਮੈਂ ਜਦੋਂ ਚਾਹਾਂ ਮੇਰੀ ਮੌਤ ਉਦੋਂ ਆਏਗੀ। ਪਰ ਕਹਿੰਦਾ ਇੱਕ ਕਮੀ ਹੈ ਪ੍ਰਭੂ ਰਾਮ, ਤੇਰੇ ਭਰਾਵਾਂ ਨੇ ਤੇਰਾ ਸਾਥ ਦਿੱਤਾ ਹੈ, ਮੇਰੇ ਭਰਾ ਨੇ ਮੇਰਾ ਸਾਥ ਨਹੀਂ ਦਿੱਤਾ। ਹਾਂ, ਆਹ ਚੀਜ਼ ਹੈ।
ਵੀ ਇਸੇ ਕਾਰਨ ਵੀ ਮੈਂ ਜਿਹੜੀ ਖਤਾ ਖਾਧੀ ਹੈ।
ਹਾਂ, ਕਦਾ ਖਾਧੀ ਹੈ ਔਰ ਇਸ ਕਾਰਨ ਹੀ ਕਿ ਮੇਰੀ ਮੌਤ ਆ ਹੋਈ ਹੈ, ਨਹੀਂ ਤਾਂ ਕਿੱਥੇ ਅਕਾਲ ਨੂੰ ਬੰਨਿਆ ਦਾ ਸੀ ਜੀ ਕਿ ਜਦੋਂ ਚਾਹੇ ਤੇ ਉਦੋਂ ਮੌਤ ਹੋਣੀ ਸੀ ਜੀ ਉਹਦੀ। ਹਾਂ।
ਕੀ ਕਾਲ ਦੀ ਗੱਲ ਸੱਚੀ ਹੈ ਇਹ?
ਹੈ ਜੀ?
ਕਾਲ ਦੀ ਗੱਲ ਸੱਚੀ ਹੈ ਇਹ?
ਅਕਾਲ ਦੀ ਸੱਚੀ ਹੈ ਜੀ, ਬਿਲਕੁਲ ਸੱਚੀ। ਹਿਸਟਰੀ 'ਚ ਦੱਸਦੀ ਹੈ ਕਿ ਵਾਕਈ ਬਣੀ ਦੀ ਸੀ। ਉਹਨਾਂ ਦੀ ਜਾਨ ਜਿਹੜੀ ਸੀ ਧੂਨੀ 'ਚ ਸੀ। ਕਰਦਾ ਪੇਤੀ ਲੰਕਾ ਢਾਏ ਮੀਨਸ ਵਿਭੀਸ਼ਣ ਜੀ ਨੂੰ ਪਤਾ ਸੀ ਕਿ ਵੀ ਅਗਰ ਇਹਦੇ ਤੀਰ ਕਮਾਨ ਧੂਨੀ 'ਚ ਲੱਗੇਗਾ ਤਾਂ ਇਹਦੀ ਮੌਤ ਹੈ। ਜਿੰਨਾ ਮਰਜ਼ੀ ਹੁਣ ਕਿੰਨੇ ਸਿਰ ਕੱਟੇ ਜਾਂ ਕਿੱਸਾ ਵੀ ਹੈ, ਰਾਵਣ ਨੂੰ ਕੋਈ ਹੋਇਆ ਚ ਨਹੀਂ ਹੋਈ। ਹਾਂਜੀ ਹਾਂਜੀ ਹਾਂ।
ਤੇ ਇਹ ਇਤਿਹਾਸ ਦੀ ਗੱਲ ਕਰਦੇ ਹਾਂ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਬਾਰੇ, ਇਹ ਇਸ ਦੇ ਇਤਿਹਾਸ ਦੇ ਬਾਰੇ ਦੱਸੋ।
ਜੀ
ਇਹ ਵੀ ਸੁਣਨ ਦੇ ਵਿੱਚ ਆਇਆ ਸੀ ਵੀ 1835 ਈਸਵੀ ਦੇ ਵਿੱਚ ਵੀ ਇਹ ਬਣਾਇਆ ਗਿਆ ਸੀ ਮੰਦਿਰ।
ਜੀ ਜੀ ਹਾਂਜੀ ਹਾਂਜੀ।
ਇਹ ਬਣਾਉਣ ਦਾ ਉਸ ਵੇਲੇ ਕਾਰਨ ਕੀ ਸੀਗਾ? ਵੀ ਇਤਿਹਾਸਕ ਸੀਗਾ ਜਾਂ ਫਿਰ ਤੁਹਾਡੇ ਪਰਿਵਾਰ ਦੇ ਵੱਲੋਂ ਇਹਦੀ ਸੇਵਾ ਜਿਹੜੀ ਸੰਭਾਲੀ ਜਾਣੀ ਸੀ ਇਸ ਕਰਕੇ ਸੀ?
ਉਹ ਸਾਡੇ ਪਰਿਵਾਰ ਵੱਲੋਂ ਹੀ ਸੀ। ਸਾਡੇ ਫੋਰ ਫਾਦਰ ਸੀ ਹਕੀਮ ਬੀਰਬਲ ਦਾਸ ਜੀ, ਉਹਨਾਂ ਵੱਲੋਂ ਹੀ ਰਾਮ ਮੰਦਰ ਦੀ ਕੰਸਟਰਕਸ਼ਨ ਹੋਈ ਸੀ। ਉਹਨਾਂ ਦੀ ਐਕਚੁਅਲੀ ਔਲਾਦ ਨਹੀਂ ਸੀ ਹੈ, ਔਲਾਦ ਨਹੀਂ ਹੋਈ।
ਹਾਂ।
ਦੂਜੀ ਵਿਆਹ ਕਰਵਾਇਆ, ਉਹ ਵੀ ਔਲਾਦ ਹੋ ਗਈ। ਫਿਰ ਜਿੱਦਾਂ ਸੰਨਿਆਸ ਲੈਂਦੇ ਨੇ ਕਿ ਵੀ ਮੈਂ ਹੁਣ ਕੀ ਸੁਸਾਇਟੀ 'ਚ ਕੀ ਰਹਿਣਾ ਹੈ, ਇਸ ਕਾਰਨ ਕਿਉਂ ਨਾ ਮੈਂ ਕਹਿੰਦਾ ਜੰਗਲਾਂ 'ਚ ਚਲੇ ਗਏ। ਉੱਥੇ ਭਗਵਾਨ ਰਾਮ ਦੇ ਰੂਪ 'ਚ ਰਿਸ਼ੀ ਮੁਨੀ ਤਪੱਸਿਆ ਕਰ ਰਹੇ ਸੀ। ਉਹਨਾਂ ਨੇ ਉਹਨਾਂ ਜਾ ਕੇ ਚਰਨ ਪਕੜ ਲਏ। ਉਹਨਾਂ ਨੇ ਕਿਹਾ, ਉਹ ਵੀ ਤੂੰ ਤਾਂ ਸਿਰਫ ਔਲਾਦ ਵਾਸਤੇ ਆਇਆ ਹੈ, ਔਲਾਦ ਵਾਸਤੇ ਸੰਨਿਆਸ ਨਹੀਂ ਹੋਈ, ਸੰਨਿਆਸੀ ਬਣ ਰਿਹਾ। ਜਾ ਕਹਿੰਦੇ ਜਾ ਕੇ ਰਾਮ ਮੰਦਰ ਬਣਾ, ਰਾਮਲੀਲਾ ਕਰ, ਰਮਾਇਣ ਦਾ ਪਾਠ ਕਰ, ਤੇਰੇ ਇੱਕ ਨਹੀਂ ਦੋ ਨਹੀਂ ਤੇਰੇ ਚਾਰ ਬੇਟੇ ਹੋਣਗੇ। ਸਾਡੇ ਪੜਦਾਦਾ ਜੀ ਹੋਰੀ ਚਾਰ ਭਰਾ ਸੀ ਜੀ, ਹਕੀਮ ਅਛਰੂ ਰਾਮ, ਨਾਰਾਇਣ ਦਾਸ, ਪ੍ਰਭ ਦਿਆਲ ਪਰ ਤੁਲਸੀਦਾਸ। ਅਸੀਂ ਹਕੀਮ ਅਛਰੂ ਰਾਮ ਦੀ ਔਲਾਦ ਹਾਂ। ਹਾਂਜੀ ਹਾਂਜੀ।
ਇਹ ਉਸ ਤੋਂ ਬਾਅਦ ਜਿੰਨੀਆਂ ਵੀ ਪੀੜ੍ਹੀਆਂ ਸਾਰਿਆਂ ਦੇ ਚਾਰ ਚਾਰ ਭਰਾ ਨੇ?
ਚਾਰ ਚਾਰ ਜੀ, ਅਸੀਂ ਵੀ ਚਾਰ ਭਰਾ ਹਾਂ ਜੀ, ਪਠਾਨਕੋਟ ਵੀ ਚਾਰ ਭਰਾ ਜੀ। ਮੇਨ ਗੱਲ ਹੈ ਕਿ ਸਾਰਿਆਂ ਦੇ ਸਾਡੇ ਔਰ ਜਨਮ ਵੀ ਦੁਸਹਿਰੇ ਵਾਲੇ ਦਿਨ ਹੀ ਨੇ, ਨਰਾਤਿਆਂ 'ਚ ਹੀ ਹੋਏ ਨੇ ਤਕਰੀਬਨ। ਮੇਰਾ ਵੀ ਜਨਮ ਦੁਸਹਿਰੇ ਵਾਲੇ ਦਿਨ ਹੀ ਹੋਇਆ ਦਾ।
ਕਿਵੇਂ ਲੱਗਦਾ ਵੀ ਜਦੋਂ ਇਹ ਚੀਜ਼ ਹੁੰਦੀ ਆ ਵੀ ਇੱਕ ਤਾਂ ਤੁਸੀਂ ਇਤਿਹਾਸ ਨੂੰ ਸਾਂਭਿਆ ਹੋਇਆ ਵਾ, ਦੂਸਰੇ ਪਾਸੇ ਪੀੜ੍ਹੀ ਉਹ ਹੈ ਜਿਸ ਨੂੰ ਵਰਦਾਨ ਦਿੱਤਾ ਗਿਆ ਸੀਗਾ, ਤੇ ਲੋਕ ਇੱਥੇ ਆਉਂਦੇ ਨੇ ਵਰਦਾਨ ਲੈਣ ਦੇ ਲਈ ਜਾਂ ਫਿਰ ਬੱਚੇ 'ਚ ਪ੍ਰਾਪਤੀ ਦੇ ਲਈ, ਹਨਾ?
ਹਾਂਜੀ ਹਾਂਜੀ, ਹਾਂ ਠੀਕ ਹੈ, ਬਿਲਕੁਲ। ਹਾਂਜੀ ਹਾਂਜੀ, ਔਲਾਦ ਵਾਸਤੇ ਆਉਂਦੇ ਨੇ। ਪ੍ਰਾਚੀਨ ਮੰਦਰ ਹੈਗਾ, ਕਿਸੇ ਦੇ ਔਲਾਦ ਨਹੀਂ ਹੁੰਦੀ, ਕਿ 10 ਸਾਲ ਹੋ ਗਿਆ। ਹੁਣ ਪਿੱਛੇ ਜੇ ਆ ਹੋ ਗਏ, ਕੁਛ ਦਿਨ ਪਹਿਲਾਂ ਦੀ ਗੱਲ ਹੈ, ਤੁਹਾਡੇ ਆਉਣ ਤੋਂ ਪਹਿਲਾਂ ਇੱਕ ਮਹਾਂਪੁਰਸ਼ ਆਏ ਲੁਧਿਆਣੇ ਤੋਂ, ਮੱਥਾ ਟੇਕ ਰਹੇ ਸੀ ਔਰ ਲੱਡੂ ਦੇ ਬਰਫੀ ਵਗੈਰਾ ਵੰਡ ਕੇ ਗਏ ਨੇ, ਤੇ ਉਹ ਪੰਡਿਤ ਜੀ ਨੂੰ ਵੀ ਦਾਨ ਦਕਸ਼ਨਾ ਦੇ ਕੇ ਗਏ। ਉਹ ਕਹਿੰਦੇ ਵੀ ਤੂੰ, ਕਹਿੰਦੇ ਵੀ ਮੈਂ ਪਿਛਲੇ ਸਾਲ ਆਇਆ ਸੀ, ਪੋਤਾ ਨਹੀਂ ਹੋ ਰਿਹਾ ਸੀ,
ਹੂੰ।
12 ਸਾਲ 13 ਸਾਲ ਹੋ ਗਏ, ਲੜਕੇ ਦੇ ਬੱਚਾ ਨਹੀਂ ਹੋ ਰਿਹਾ ਸੀ। ਕਹਿੰਦਾ ਮੈਨੂੰ ਪਤਾ ਚੱਲਿਆ ਕਿ ਪ੍ਰਾਚੀਨ ਮੰਦਰ ਹੈ, ਮੈਂ ਕਹਿੰਦੇ ਮੱਥਾ ਟੇਕਣ ਆਇਆ ਸੀ ਇੱਥੇ, ਪ੍ਰਭੂ ਰਾਮ ਕੋਲ ਮੰਗ ਕੇ ਗਿਆ ਤੇ ਉਹ ਕਹਿੰਦੇ ਪੋਤਾ ਹੋ ਗਿਆ, ਤੇ ਮੈਂ ਉਹਦੀ ਮਨੋਕਾਮਨਾ ਪੂਰੀ ਕਰ ਬਣਾ ਆਇਆ ਆਪਣਾ। ਹਾਂਜੀ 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 ਹਾਂਜੀ।
ਵੀ ਯਾਦ ਰੱਖਿਆ। ਤੁਹਾਡਾ ਕੀ ਨਾਮ ਹੈ ਜੀ?
ਅੱਛਾ,
ਮੇਰਾ ਅਸ਼ੋਕ ਹੈ ਜੀ ਪ੍ਰਾਸ਼ਰ। ਮੈਂ ਇਸ ਫੈਮਿਲੀ ਦੇ ਨਾਲ ਪਰਿਵਾਰਿਕ ਮੇਰੇ ਸੰਬੰਧ ਨੇ ਔਰ ਦੁਬੇ ਵੀਰ ਔਰ ਸਾਰੇ ਅਸੀਂ ਇਕੱਠੇ ਰਹਿੰਦੇ ਹਾਂ, ਇਕੱਠੀ ਨੌਕਰੀ ਕੀਤੀ ਹੈ ਲੰਬਾ ਸਮਾਂ ਅਸੀਂ। ਸੋ ਮੈਂ ਆਏ ਸਾਲ ਇੱਥੇ ਦੁਸ਼ਹਿਰੇ ਵੇਲੇ ਆਉਂਦਾ ਗਾ। ਸੋ ਸਾਰੇ ਅਸੀਂ ਪਰਿਵਾਰ ਦੇ ਤੌਰ 'ਤੇ ਹੀ ਵਿਚਰਦੇ ਹਾਂ ਔਰ ਪ੍ਰਭੂ ਰਾਮ ਦਾ ਔਰ ਆਸ਼ੀਰਵਾਦ ਲੈਣ ਲਈ ਆਉਂਦੇ ਹਾਂ।
ਪ੍ਰਭੂ ਰਾਮ ਜੀ ਦਾ ਮੰਦਿਰ ਹੈ ਇੱਥੇ ਪ੍ਰਾਚੀਨ, ਤੇ ਦੂਸਰੇ ਪਾਸੇ ਜਿਵੇਂ ਰਾਵਣ ਜਿਹੜਾ ਹੈ ਉਹਨਾਂ ਦਾ ਦਹਨ ਜਿਹੜਾ ਕਰਿਆ ਜਾਂਦਾ, ਉਸ ਤੋਂ ਪਹਿਲਾਂ ਪੂਜਾ ਕੀਤੀ ਜਾਂਦੀ ਹੈ, ਵੀ ਇਹ ਵੀ ਦੇਖਦੇ ਹੁੰਦੇ ਹਮੇਸ਼ਾ ਹਰ ਇੱਕ ਸਾਲ ਆ ਕੇ?
ਬਿਲਕੁਲ ਹਾਂ, ਉਸ ਦਿਨ ਬਕਾਇਦਾ ਤੌਰ 'ਤੇ ਪਹਿਲਾਂ ਤਾਂ ਕਿਸੇ ਟਾਈਮ ਤਾਂ ਇਹ ਰਾਮਲੀਲਾ ਫੁੱਲ ਚੱਲਦੀ ਹੁੰਦੀ ਸੀ। ਫਿਰ ਜਦੋਂ ਅੱਗੇ ਜਾ ਕੇ ਰਾਮਾਨੰਦ ਸਾਗਰ ਜੀ ਨੇ ਰਮਾਇਣ ਬਣਾਈ, ਫਿਰ ਉਹਨਾਂ ਦੀਆਂ ਕੈਸਟਾਂ ਮੰਗਾਈਆਂ ਗਈਆਂ, ਫਿਰ ਉਹ ਅਸੀਂ ਇੱਥੇ TV 'ਤੇ ਚਲਾਉਂਦੇ ਹੁੰਦੇ ਸੀ। ਹੁਣ ਇਸ ਤੋਂ ਬਾਅਦ ਜਿਹੜੀ ਰਮਾਇਣ ਆ ਉਹ ਕੰਪਿਊਟਰ 'ਤੇ ਚਲਾਈ ਜਾਂਦੀ ਹੈ, ਵੱਡੇ ਪਰਦੇ 'ਤੇ ਚਲਾਈ ਜਾਂਦੀ ਹੈ। ਔਰ ਆਖਰੀ ਦਿਨ ਸਟੇਜ ਲੱਗ ਕੇ, ਜਾਣੀ ਕਿ ਮੇਰੇ ਨਾਲ ਜਿਹਨੂੰ ਅਸੀਂ ਬਿੰਦੂ ਕਹਿੰਦੇ ਹਾਂ ਬੇਟਾ ਖੜਾ, ਇਹ ਰਾਵਣ ਦਾ ਰੋਲ ਅਦਾ ਕਰਦੇ ਨੇ। ਉਸ ਦਿਨ ਬਕਾਇਦਾ ਤੌਰ 'ਤੇ ਸਟੇਜ ਲੱਗਦੀ ਹੈ ਅਤੇ ਉਸ 'ਤੇ ਪਾਰਟ ਪਲੇ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਫਿਰ ਸ਼ਾਮ ਨੂੰ ਇਹ ਜਾ ਕੇ ਜਦੋਂ ਦਹਨ ਕੀਤਾ ਜਾਂਦਾ, ਸਾਰੀ ਰਸਮ ਉਦੋਂ ਹੁੰਦੀ ਹੈ, ਪੂਜਾ ਦੀ ਵੀ ਹੁੰਦੀ ਹੈ, ਸਾਰਾ ਉਹ ਕਰਕੇ ਉਸ ਤੋਂ ਬਾਅਦ
ਜਿਹੜੀ ਪੂਜਾ ਦੀ ਵੀ ਹੁੰਦੀ
ਉਹਦਾ ਅਗਨੀ ਦਾ ਟਾਈਮ ਕੱਢਿਆ ਜਾਂਦਾ।
ਪੂਜਾ ਹੁੰਦੀ। ਹਾਂ।
ਹੈ। ਕੀ ਨਾਮ ਹੈ ਜੀ ਤੁਹਾਡਾ?
ਰੁਪਿੰਦਰ ਬਿੰਦੂ।
ਰੁਪਿੰਦਰ ਬਿੰਦੂ ਜੀ।
ਹਾਂਜੀ
ਫਿਰ ਤੁਸੀਂ ਕਰਦੇ ਹੋ ਰਾਵਣ ਦੀ ਜਿਹੜੀ ਭੂਮਿਕਾ?
ਹਾਂਜੀ, ਅਪਰੋਕਸੀਮੇਟ 7 ਸਾਲ ਹੋ ਗਏ ਮੈਨੂੰ ਕਰਦੇ ਨੂੰ,
ਉਹਨਾਂ ਵਾਂਗੂ ਹੀ ਸਾਰਾ, ਜਿਵੇਂ ਉਹ ਹੱਸਦੇ ਸੀ, ਜਿਵੇਂ ਉਹ ਗੱਲ ਕਰਦੇ ਸੀ, ਉਦਾਂ ਹੀ।
ਕਿਰਪਾ ਨਾਲ ਉਹਨਾਂ ਦੀ ਨਾਲ ਜੀ। ਹਾਂਜੀ।
ਕਦੇ ਹੱਸ ਕੇ ਦਿਖਾਓਗੇ ਉਹਨਾਂ ਵਾਂਗੂ, ਜਿਵੇਂ ਲੋਕ ਕਹਿੰਦੇ ਹੁੰਦੇ ਆ ਵੀ ਸਾਨੂੰ ਵੀ ਸੁਣਨਾ ਚਾਹੁੰਦੇ ਆ ਉਸ ਚੀਜ਼ ਨੂੰ?
ਠੀਕ ਹੈ ਜੀ।
ਤੇ ਜਿਵੇਂ ਤੁਸੀਂ ਇਹ ਐਕਟ ਕਰਦੇ ਹੋ ਕਿ ਨਾਲ ਪੂਜਾ ਜਦੋਂ ਕਰੀ ਜਾਂਦੀ ਹੈ ਤੁਸੀਂ ਵੀ ਉੱਥੇ ਮੌਜੂਦ ਹੁੰਦੇ ਹੋ ਕਿ ਆਪ ਪੂਜਾ ਕਰਦੇ ਹੁੰਦੇ ਹੋ?
ਹਾਂਜੀ, ਅਸੀਂ ਖੁਦ ਮੌਜੂਦ ਹੁੰਦੇ ਹਾਂ, ਕਿਉਂਕਿ ਰਾਵਣ ਵੱਧ ਤੋਂ ਬਾਅਦ ਹੀ ਸਾਰੀ ਕਿਰਿਆ ਹੁੰਦੀ ਹੈ। ਲਾਈਕ ਜਦੋਂ ਰਾਵਣ ਦਾ ਵੱਧ ਹੋ ਗਿਆ, ਉਸ ਤੋਂ ਬਾਅਦ ਹੀ ਆਪਾਂ ਉਹਨਾਂ ਨੂੰ ਅਗਨੀ ਦੇ ਸਕਦੇ ਹਾਂ। ਠੀਕ ਹੈ, ਉਹ ਤੋਂ ਵੱਧ ਹੋ ਜਾਂਦਾ, ਫਿਰ ਉਸ ਤੋਂ ਬਾਅਦ ਅਸੀਂ ਉੱਥੇ ਚੱਲ ਜਾਂਦੇ ਹਾਂ ਪੂਜਨ ਤੇ, ਸਾਰੀ ਟੀਮ।
ਅੱਛਾ, ਇੱਕ ਪਾਸੇ ਪਲੇ ਕਰਦੇ ਹੋ ਤੇ ਇੱਕ ਪਾਸੇ ਇਹ ਵੀ ਕਿਹਾ ਜਾਂਦਾ ਵੀ ਜਿੰਨੇ ਵੇਦ ਦੀ ਜਾਣਕਾਰੀ ਜਾਂ ਜਿੰਨੇ ਉਹਨਾਂ ਨੂੰ ਬ੍ਰਹਮੰਡ ਦੇ ਬਾਰੇ ਪਤਾ ਸੀਗਾ, ਹਰ ਇੱਕ ਚੀਜ਼ ਦੇ ਬਾਰੇ ਪਤਾ ਸੀਗਾ, ਵੀ ਉਹਨਾਂ ਕਿਸੇ ਨੂੰ ਨਹੀਂ ਪਤਾ ਸੀਗਾ। ਤੁਸੀਂ ਵੀ ਦੇਵਤਾ ਮੰਨਦੇ ਹੋ ਉਹਨਾਂ ਨੂੰ?
ਅਸੀਂ ਤਾਂ ਜੀ ਸ਼ੁਰੂ ਤੋਂ ਪੂਜਦੇ ਆਉਂਦੇ ਹਾਂ। ਜਿੱਥੇ ਤੱਕ ਨੌਲੇਜ ਦੀ ਗੱਲ, ਉਹਨਾਂ ਵਰਗਾ ਨਾ ਹੋਇਆ, ਨਾ ਹੋਣਾ, ਨਾ ਹੋਊਗਾ। ਜੋ ਗਿਆਨ ਉਹਨਾਂ ਕੋਲ ਸੀ, ਓਨਾ ਗਿਆਨ ਕੋਈ ਵੀ ਨਹੀਂ ਪਾ ਸਕਦਾ। ਇੰਨਾ ਗਿਆਨ ਸੀ ਉਹਨਾਂ ਕੋਲ, ਅਥਾਹ ਗਿਆਨ ਸੀ। ਜਿੱਥੇ ਤੱਕ ਇਹ ਰਾਜ ਦੀ, ਸਿਰਫ ਆਪਣਾ ਹਿੰਦੁਸਤਾਨ ਉਹਨਾਂ ਦੇ ਅੰਡਰ 'ਚ ਨਹੀਂ ਸੀਗਾ, ਬਾਕੀ ਪੂਰੀ ਦੁਨੀਆ ਤੇ ਰਾਜ ਕੀਤਾ ਰਾਵਣ ਨੇ। ਇਹ ਬਹੁਤ ਘੱਟ ਫੈਕਟ ਨੇ ਪਤਾ ਲੱਗਦੇ। ਜਦੋਂ ਆਰੀਅਨਸ ਤੋਂ ਪਹਿਲਾਂ ਵਾਲੀ ਆਪਾਂ ਹਿਸਟਰੀ ਚੱਕਾਂਗੇ ਨਾ, ਉੱਥੇ ਪਤਾ ਲੱਗਦਾ ਕਿ ਰਾਵਣ ਦਾ ਰਾਜ ਕਿੰਨਾ ਵੱਡਾ ਸੀ। ਆਪਣੇ ਹਿੰਦੁਸਤਾਨ ਤੇ ਸਿੰਧੂ ਘਾਟੀ ਤੇ ਨਹੀਂ ਸੀ ਕਰ ਸਕਿਆ ਕਬਜ਼ਾ, ਬਸ ਬਾਕੀ ਸਾਰੇ ਤੇ ਸੀ, ਕਿਉਂਕਿ ਇੱਥੇ ਦੇਵੀ ਦੇਵਤਿਆਂ ਦਾ ਵਾਸਾ ਪੂਰਾ ਵਾ, ਉੱਥੇ ਫਿਰ ਰਾਖਸ਼ ਪ੍ਰਵਿਰਤੀ ਨਹੀਂ ਚੱਲਦੀ ਓਨੀ, ਤਾਂ ਕਰਕੇ ਉਹ ਚੀਜ਼ ਨਹੀਂ ਕਲੀਅਰ ਹੁੰਦੀ, ਉਹਨਾਂ ਤੋਂ ਕਬਜ਼ਾ ਹੀ ਨਹੀਂ ਕਰ ਹੋਇਆ ਉਨੀ ਜਗ੍ਹਾ ਤੇ।
ਕੀ ਕਦੇ ਇੱਦਾਂ ਫੀਲ ਨਹੀਂ ਹੋਇਆ ਕਿ ਮੈਂ ਇੱਕ ਰਾਵਣ ਦਾ ਰੋਲ ਅਦਾ ਕਰਦਾ ਪਿਆ ਵਾਂ? ਲੋਕ ਬਹੁਤ ਸਾਰੇ ਇਹ ਜਿਹੇ ਨੇ ਦੁਨੀਆ ਦੇ ਵਿੱਚ ਜਿਹੜੇ ਉਹਨਾਂ ਨੂੰ ਨਫ਼ਰਤ ਕਰਦੇ ਨੇ ਸ਼ਾਇਦ ਵੀ ਇਸ ਕਰਕੇ ਵੀ ਹਾਂ ਵੀ ਉਹਨਾਂ ਨੇ ਭਗਵਾਨ ਸ਼੍ਰੀ ਰਾਮ ਜੀ ਦੇ ਜਿਹੜੇ ਸੀਤਾ ਜੀ ਸੀਗੇ ਉਹਨਾਂ ਦਾ ਹਰਨ ਕੀਤਾ, ਵੀ ਇਸ ਕਰਕੇ ਵੀ ਨਫ਼ਰਤ ਕੀਤੀ ਜਾਂਦੀ ਹੈ।
ਨਹੀਂ, ਸੀਤਾ ਜੀ ਚਲੋ ਉਹਨਾਂ ਨੇ ਹਰਨ ਕੀਤਾ, ਪਰ ਉਹ ਕੀਤਾ ਕਿਉਂ? ਹੁਣ ਆਪਣੇ ਉੱਪਰ ਹੀ ਲਗਾ ਲਓ ਯਾਰ, ਆਪਾਂ ਮੈਂ ਸਰਦਾਰ ਫੈਮਿਲੀ ਤੋਂ ਬਿਲੋਂਗ ਕਰਦਾ, ਠੀਕ ਹੈ, ਤੇ ਕੋਈ ਵੀ ਹੈ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਸਰਦਾਰ ਫੈਮਿਲੀ, ਕੋਈ ਵੀ ਹੈ, ਜੇ ਆਪਣੀ ਭੈਣ ਨੂੰ ਕੋਈ ਹੱਥ ਪਾਊਗਾ ਵੀਰੇ ਕੌਣ ਛੱਡੂਗਾ? ਉਹਨੂੰ ਪਤਾ ਸੀ ਵੀ ਭਗਵਾਨ ਦਾ ਰੂਪ ਆ, ਉਹਨੇ ਫਿਰ ਵੀ ਨਹੀਂ ਬਖਸ਼ਿਆ, ਉਹ ਕੀਤਾ, ਪਿੱਛੇ ਪੈਰ ਚੱਕਿਆ। ਪਤਾ ਸੀ ਵੀ ਮੇਰੀ ਮੌਤ ਹੈ ਇੱਥੇ, ਫਿਰ ਵੀ ਉਹਨੇ ਆਪਣੀ ਭੈਣ ਦਾ ਬਦਲਾ ਲੈਣ ਲਈ ਉਹਦੀ ਸੀਤਾ ਮਾਤਾ ਦਾ ਹਰਨ ਕੀਤਾ।
ਤੁਸੀਂ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ? ਬਹੁਤ ਸਾਰੇ ਅਜਿਹੇ ਲੋਕ ਵੀ ਬੋਲਦੇ ਆ ਚੀਜ਼ ਵੀ ਜਿਹੜਾ ਦੁਸ਼ਹਿਰਾ ਆ ਵੀ ਜਿਵੇਂ ਰਾਵਣ ਨੂੰ ਫੂਕਿਆ ਜਾਂਦਾ ਹੈ ਜਾਂ ਉਸ ਦਾ ਦਹਨ ਕੀਤਾ ਜਾਂਦਾ ਹੈ, ਵੀ ਉਹ ਆਜ਼ਾਦੀ ਤੋਂ ਬਾਅਦ ਹੋਣਾ ਸ਼ੁਰੂ ਹੋਇਆ, ਵੀ ਉਸ ਤੋਂ ਪਹਿਲਾਂ ਕਦੇ ਇਹ ਚੀਜ਼ ਹੁੰਦੀ ਨਹੀਂ ਸੀ, ਕਿ ਪਹਿਲਾਂ ਵੀ ਹੁੰਦੀ ਸੀ ਇਸ ਪਿੰਡ ਦੇ ਵਿੱਚ ਇੱਦਾਂ?
ਨਹੀਂ, ਪਹਿਲਾਂ ਵੀ ਹੁੰਦੀ ਰਹੀ ਹੈ ਜੀ। ਸਾਡੇ ਦੇਖੋ 1835 ਦਾ ਹੈ ਰਾਮ ਮੰਦਰ ਬਣਿਆ ਦਾ। 1857 'ਚ ਸਾਡੇ ਬਜ਼ੁਰਗ ਗਦਰ ਦੇ ਟਾਈਮ ਦੱਸਦੇ ਨੇ ਕਿ ਇੱਥੇ ਰਾਮਲੀਲਾ ਨਹੀਂ ਬੰਦ ਹੋਈ ਸੀ, ਔਰ ਅੱਧੇ ਮੁਸਲਮਾਨ ਸਾਡੇ ਕਲਾਕਾਰ ਸੀ ਜੀ। ਬਿਲਕੁਲ ਜੀ। ਅਸੀਂ ਆ ਹੁਣ ਆਪਣੀ ਸਾਡੀ ਹੋਸ਼ ਹੈ ਕਿ ਮੁਤਈ ਤੋਂ ਕਵਾਲੀਏ, ਮਤਲਬ ਉਹ ਹੈਗੇ ਸੀ ਮਰਾਸੀ ਮੁਸਲਮਾਨ, ਅਸੀਂ ਉਹਨਾਂ ਨੂੰ ਬੁਲਾਉਂਦੇ ਸੀ 10 ਦਿਨਾਂ ਵਾਸਤੇ ਸਾਡੇ ਬਜ਼ੁਰਗ, ਕਿ ਵੀ ਨਾਚ ਗਾਣੇ ਵਾਸਤੇ, ਐਂਟਰਟੇਨਮੈਂਟ ਵਾਸਤੇ ਤੇ ਕੋਈ ਨਾ ਕੋਈ ਪਾਰਟ ਅਦਾ ਕਰਨ ਵਾਸਤੇ ਸਾਡੇ ਕੋਲ 10 ਦਿਨ ਰਹਿੰਦੇ ਸੀ ਜੀ ਉਹ।
ਇੰਨਾ ਭਾਈਚਾਰਾ ਸਟਰੋਂਗ ਸੀ ਉਸ ਵੇਲੇ।
ਭਾਈਚਾਰਾ ਸਟਰੋਂਗ ਸੀ ਜੀ, ਜਿਹੜਾ ਮਰਜ਼ੀ ਉਹਨਾਂ ਤੋਂ ਰੋਲ ਕਰਵਾਉਂਦੇ ਸੀ, ਰੋਲ ਵੀ ਕਰਦੇ ਸੀ ਸਾਰਾ ਉਹਨਾਂ ਦੇ। ਸਾਡਾ ਭਜਨ ਬੰਦਗੀ ਰਾਮ ਦੀ ਕਰਦੇ ਸੀ ਮੰਦਰ ਜਾ ਕੇ। ਬਹੁਤ ਅੱਛਾ ਸੀ ਮਾਹੌਲ।
ਵੀ ਉਹ ਲੱਗਦਾ ਵੀ ਹੁਣ ਉੱਦਾਂ ਦੀਆਂ ਚੀਜ਼ਾਂ ਨੂੰ ਰੰਗਤ ਹੀ ਕੁਝ ਇਸ ਤਰ੍ਹਾਂ ਦੇਣੀ ਸ਼ੁਰੂ ਕਰਤੀ ਹੈ ਵੀ ਭਾਈਚਾਰੇ 'ਚ ਫਿੱਕ ਪੈਣ ਦੀ ਕੋਸ਼ਿਸ਼ ਕੀਤੀ ਜਾਂਦੀ।
ਫਿੱਕ ਪੈਣ ਦੀ ਲੋੜ ਹੈਗੀ ਹੈ। ਮੇਨ ਗੱਲ ਹੈ ਕਿ ਕਈ ਹੈਗੇ ਨੇ ਗਲਤ ਅਨਸਰ ਹੈਗੇ ਨੇ ਜਿਹੜੇ ਫੈਲਾ ਰਹੇ ਨੇ ਕਿ ਜੀ ਆਹ ਰਾਵਣ ਦੇਵਤਾ ਰਾਖਸ਼ ਸੀ ਜਾਂ ਬੁੱਧੀ ਸੀ ਜਾਂ ਫਲਾਣਾ ਸੀ। ਜਿੱਦਾਂ ਹੁਣ ਅੱਜ ਕੱਲ੍ਹ ਮੁਸਲਮਾਨ ਹਿੰਦੂ ਜਾਂ ਸਿੱਖਾਂ ਦੇ ਖਿਲਾਫ ਆਪਸ 'ਚ ਲੜਾਉਂਦੇ ਨੇ, ਇਸ ਕਾਰਨ ਜੀ ਇਹ ਕਰਦੇ ਨੇ। ਪਰ ਇਹ ਕਿ ਸਾਡੇ ਇੱਥੇ ਪਹਿਲ 'ਤੇ ਕੋਈ ਫਰਕ ਨਹੀਂ ਪਿਆ। ਅੱਤਵਾਦ ਦੇ ਟਾਈਮ ਵੀ ਸਾਡੇ ਕੋਲ ਬਣਨ ਵਾਲੇ ਕਲਾਕਾਰ ਸਾਦਾ ਸਰਦਾਰ ਸੀ। ਆ ਹੁਣ ਜਿਹੜੇ ਰਾਵਣ ਦਾ ਰੋਲ ਕਰ ਰਹੇ ਨੇ, ਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ, ਹਾਂਜੀ। ਔਰ ਵਿਦਆਊਟ ਪ੍ਰੋਮਪਟਿੰਗ ਕੋਈ ਦੇ ਉਹ ਨਹੀਂ, ਵਿਦਆਊਟ ਪ੍ਰੋਮਪਟਿੰਗ ਆ ਆਪਣਾ ਰਾਵਣ ਦਾ ਰੋਲ ਨਿਭਾ ਰਹੇ ਨੇ। ਅੱਛਾ ਜੀ, ਪੂਰੀ ਤਰ੍ਹਾਂ ਨਾਲ ਠੀਕ ਆ।
ਸਾਨੂੰ 40 ਸਾਲ ਹੋ ਗਏ ਇਕੱਠੇ ਹੋਏ ਨੂੰ, 40 ਸਾਲ ਤੋਂ ਉੱਪਰ ਹੋ ਗਏ ਅਸੀਂ। ਤਾਇਆ ਜੀ ਉਹਨਾਂ ਦਾ, ਡੈਡੀ ਉਹਨਾਂ ਨਾਲ ਪਿਆਰ, ਹੁਣ ਸਾਡਾ ਇਹਨਾਂ ਦੇ ਬੱਚਿਆਂ ਨਾਲ ਪਿਆਰ, ਅੱਗੋਂ ਉਹਨਾਂ ਦੇ ਬੱਚਿਆਂ ਨਾਲ ਪਿਆਰ, ਹੌਲੀ ਹੌਲੀ ਦੇਖਦੇ ਹਾਂ ਕਿੱਥੇ ਤੱਕ ਰੱਬ ਲੈ ਕੇ ਜਾਂਦਾ।
ਬਹੁਤ ਬਹੁਤ ਧੰਨਵਾਦ ਜੀ ਟਾਈਮ ਦੇਣ ਲਈ।
ਠੀਕ ਹੈ।
ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।